ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। Mehfil Peera ਦੇ ਚੈਨਲ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਸੋ ਅੱਜ ਦੇ ਇਸ ਵਿਸ਼ੇ ਵਿੱਚ ਗੱਲ ਕਰਨੀ ਆ ਕਿ ਜਿਹੜਾ ਇਹਨਾਂ ਦੋਨਾਂ ਗੱਲਾਂ ਚੋਂ ਇੱਕ ਗੱਲ ਨੂੰ ਫੜ ਲਵੇਗਾ, ਸੋ ਉਹਦੇ ਤੇ ਮਾਲਕ ਦੀ ਕਿਰਪਾ ਹੋਣੀ ਹੀ ਹੋਣੀ ਆ। ਸੋ ਬਿਲਕੁਲ ਇਹ ਸੱਚਾਈ ਹੈ, ਕੋਈ ਝੂਠ ਨਹੀਂ। ਤੁਸੀਂ ਕੁਝ ਸਮੇਂ ਬਾਅਦ ਬੈਠ ਕੇ ਜਦੋਂ ਸੋਚ ਵਿਚਾਰ ਕਰੋਗੇ ਤੇ ਤੁਹਾਨੂੰ ਕਿਰਪਾ ਦਾ ਅਹਿਸਾਸ ਹੋਵੇਗਾ ਕਿ ਵਾਕਈ ਮਾਲਕ ਦੀ ਕਿਰਪਾ ਹੋ ਚੁੱਕੀ ਆ। ਸੋ ਇਹ ਦੋਨਾਂ ਗੱਲਾਂ 'ਚੋਂ ਗੱਲ ਕਿਹੜੀ ਤੁਹਾਨੂੰ ਫੜ ਲੈਣੀ ਚਾਹੀਦੀ ਹੈ ਜਿਹਦੇ ਨਾਲ ਤੁਹਾਡੀ ਜ਼ਿੰਦਗੀ ਸਵਰ ਜਾਵੇਗੀ। ਸੋ ਆਪਾਂ ਅੱਜ ਇਹਦੇ ਬਾਰੇ ਗੱਲ ਕਰਨੀ ਆ ਜੀ। ਪਹਿਲਾਂ ਆਪਾਂ ਇੱਥੇ ਤੁਹਾਨੂੰ ਤੁਹਾਡੇ ਗੁਰੂ ਪੀਰ ਦਾ ਵਾਸਤਾ ਦਿੰਦੇ ਆ ਕਿ ਵੀਡੀਓ ਨੂੰ ਪੂਰੀ ਸੁਣਨਾ ਜੇਕਰ ਇੱਕ ਵਾਰ ਸੁਣਨ ਬਹਿ ਗਏ ਹੋ। ਸੋ ਗੁਰੂ ਦੇ ਪੀਰ ਦੇ ਜਿਹੜੇ ਵਫਾਦਾਰ ਹੁੰਦੇ ਨੇ, ਉਹ ਤਾਂ ਜਿੱਥੇ ਇੱਕ ਗੱਲ ਸੁਣ ਲੈਣ, ਉਹ ਗੱਲ ਤੇ ਖੜੇ ਉਤਰਦੇ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਇਹ ਤੁਹਾਡੇ ਕੋਲੋਂ ਚੰਗਾ ਕਰਮ ਚੰਗੀ ਤਰ੍ਹਾਂ ਨਾਲ ਹੋਵੇ, ਇਹ ਨਹੀਂ ਕਿ ਆਲਸ ਕੀਤਾ ਜਾਵੇ, ਮਤਲਬ ਦੀ ਗੱਲ ਹੀ ਸੁਣਨੀ ਤੇ ਬਾਕੀ ਸੁਣਨੀ ਨਹੀਂ। ਸੋ ਪੂਰੀ ਵੀਡੀਓ ਦੇ ਵਿੱਚ ਕੁਝ ਨਾ ਕੁਝ ਤੁਹਾਨੂੰ ਸਿੱਖਣ ਨੂੰ ਹੀ ਮਿਲੇਗਾ। ਸੋ ਜਿਹੜਾ ਆਪਣੇ ਗੁਰੂ ਪੀਰ ਨੂੰ ਵੱਡਾ ਸਮਝਦਾ ਆ, ਸੋ ਉਹ ਇਸ ਗੱਲ ਤੇ ਜ਼ਰੂਰ ਅਮਲ ਕਰੇਗਾ ਜੀ, ਕਿਉਂਕਿ ਉਹਨਾਂ ਤੋਂ ਬਗੈਰ ਇਨਸਾਨ ਕਿਸੇ ਵੀ ਕਾਰੀ ਦਾ ਨਹੀਂ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ।
ਕੋਈ
ਰੂਹ ਅੱਜ ਪਹਿਲੀ ਵਾਰ ਇਸ ਚੈਨਲ ਨਾਲ ਜੁੜੀ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਘੰਟੀ ਦਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ ਜੀ। ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰਨਾ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰੀਏ। ਪਹਿਲਾਂ ਇੱਥੇ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਗੁਰੂ ਬਣਾਉਣਾ ਚਾਹੁੰਦੇ ਹਾਂ ਪਰ ਸਮਝ ਨਹੀਂ ਆਉਂਦੀ, ਕਿ ਤੁਸੀਂ ਕੁਝ ਦੱਸ ਸਕਦੇ ਹੋ ਗੁਰੂ ਕਿਵੇਂ ਬਣਾਇਆ ਜਾਵੇ, ਕਿਵੇਂ ਮਿਲ ਸਕਦੇ ਗੁਰੂ ਨਾਲ। ਸੋ ਇਹ ਲਿਖਦੇ ਨੇ ਕਿ ਯੂ ਐਸ ਏ ਤੋਂ ਅਸੀਂ, ਸੋ ਤੁਹਾਡੀ ਆਵਾਜ਼ ਸੁਣ ਕੇ ਅੱਖਾਂ 'ਚੋਂ ਪਾਣੀ ਆ ਗਿਆ। ਸੋ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਵੀਡੀਓ ਨੂੰ ਪੂਰੀ ਸੁਣਿਆ। ਤੇ ਇਹ ਲਿਖਦੇ ਨੇ ਕਿ ਗੁਰੂ ਬਾਰੇ ਸਾਨੂੰ ਸਮਝ ਨਹੀਂ ਆ ਰਹੀ। ਸੋ ਦੇਖੋ ਜੀ, ਜਦੋਂ ਤੁਸੀਂ ਪਰਮਾਤਮਾ ਨੂੰ ਸਿੱਧੇ ਹੋਵੋਗੇ, ਸੇਵਾ ਕਰੋਗੇ ਤੇ ਤੁਹਾਨੂੰ ਰਸਤਾ ਉਹ ਆਪ ਦੇਣਗੇ। ਉਹਨਾਂ ਅੱਗੇ ਅਰਦਾਸ ਬੇਨਤੀ ਕਰੋ ਜਿਨ੍ਹਾਂ ਦੀ ਵੀ ਤੁਸੀਂ ਸੇਵਾ ਕਰਦੇ ਹੋ, ਤੇ ਤੁਹਾਨੂੰ ਰਸਤਾ ਆਪਣੇ ਆਪ ਮਾਲਕ ਦਿਖਾ ਦੇਵੇਗਾ।
ਸੋ
ਸਾਨੂੰ ਜਿੰਨਾ ਗਿਆਨ ਹੈ ਆਪਾਂ ਉਹੀ ਗੱਲਾਂ ਸਾਂਝੀਆਂ ਤੁਹਾਡੇ ਨਾਲ ਕੀਤੀਆਂ ਹੈ ਕਿ ਜਦੋਂ ਗੁਰੂ ਬਣਾਉਣ ਦੀ ਮਨ ਵਿੱਚ ਗੱਲ ਉੱਠੇ ਤਾਂ ਆਪਣੇ ਪੀਰੋ ਮੁਰਸ਼ਿਦ ਅੱਗੇ ਅਰਦਾਸ ਕਰੋ, ਕਿਉਂਕਿ ਉਹ ਫਿਰ ਤੁਹਾਨੂੰ ਸਹੀ ਰਸਤਾ ਦਿਖਾਉਣਗੇ, ਕਦੇ ਵੀ ਤੁਸੀਂ ਕਿਤੇ ਧੋਖਾ ਨਹੀਂ ਖਾਓਗੇ। ਤੇ ਫਿਰ ਉਸੇ ਜਗ੍ਹਾ ਤੇ ਗੁਰ ਧਾਰਨਾ ਕਰਨੀ ਜੀ। ਸੋ ਇੱਥੇ ਇੱਕ ਹੋਰ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਅਸੀਂ ਤੁਹਾਨੂੰ ਗੁਰੂ ਬਣਾਉਣਾ ਚਾਹੁੰਦੇ ਹਾਂ, ਤੁਸੀਂ ਆਪਣਾ ਐਡਰੈਸ ਦੱਸੋ।
ਸੋ
ਦੇਖੋ ਜੀ, ਆਪਾਂ ਕਈ ਵਾਰ ਆਪਣੀ ਮਜਬੂਰੀ ਦੱਸੀ ਹੈ ਕਿ ਉਹ ਮਾਲਕ ਦੇ ਹੁਕਮ ਤੋਂ ਬਗੈਰ ਅਸੀਂ ਚੱਲ ਨਹੀਂ ਸਕਦੇ। ਸੋ ਜਦੋਂ ਉਹਨਾਂ ਦੀ ਇਜਾਜ਼ਤ ਹੋਈ, ਹੁਕਮ ਹੋਇਆ, ਸੋ ਉਸ ਹਿਸਾਬ ਨਾਲ ਹੀ ਚੱਲਣਾ ਹੈ। ਸੋ ਇੰਨਾ ਕੁ ਵਾਅਦਾ ਕਰਦੇ ਹਾਂ ਕਿ ਇੱਕ ਦਿਨ ਆਪਾਂ ਮਿਲਾਂਗੇ ਜ਼ਰੂਰ ਜੀ, ਆਪਣੇ ਬਾਰੇ ਜ਼ਰੂਰ ਦੱਸਾਂਗੇ ਜੀ।
ਬਿਨਾਂ
ਬਿਨਾਂ ਹੁਕਮ ਦੇ ਕੁਝ ਵੀ ਨਹੀਂ। ਸੋ ਹੁਕਮ ਹੋਇਆ ਤਾਂ ਮਾਲਕ ਨੇ ਚਾਹਿਆ ਜ਼ਰੂਰ ਉਹ ਟਾਈਮ ਜਲਦ ਹੀ ਆਵੇਗਾ।
ਸੋ ਬਾਕੀ ਇੱਥੇ ਤੁਹਾਡਾ ਧੰਨਵਾਦ ਕਰਦੇ ਹਾਂ ਜੀ ਕਿ ਤੁਸੀਂ ਇੰਨਾ ਜ਼ਿਆਦਾ ਸਾਨੂੰ ਪਿਆਰ ਕਰ ਰਹੇ ਹੋ, ਵੀਡੀਓ ਸੁਣਦੇ ਹੋ, ਸਮਝਦੇ ਹੋ, ਅਮਲ ਕਰਦੇ ਹੋ ਜੀ। ਤੁਹਾਨੂੰ ਗੱਲਾਂ ਚੰਗੀਆਂ ਲੱਗਦੀਆਂ, ਚੰਗੀਆਂ ਉਹਨਾਂ ਨੂੰ ਲੱਗਣਗੀਆਂ ਜਿਹੜੇ ਧਿਆਨ ਲਗਾ ਕੇ ਗੱਲ ਨੂੰ ਸੁਣਨਗੇ ਜੀ ਤੇ ਗੱਲ ਤੇ ਅਮਲ ਕਰਨਗੇ। ਸੋ ਜਦੋਂ ਸੇਵਾ ਵਿੱਚ ਇੱਕ ਇਨਸਾਨ ਪੈਂਦਾ ਹੈ ਤਾਂ ਫਿਰ ਉਹਨੂੰ ਉਹ ਇਨਸਾਨ ਵਧੀਆ ਲੱਗਦਾ ਆ ਜਿੱਥੇ ਰੱਬ ਦੀ ਗੱਲ ਚੱਲਦੀ ਹੋਵੇ ਤੇ ਜਿਹੜਾ ਰੱਬ ਦੀ ਮਹਿਮਾ ਕਰੇ। ਸੋ ਪਰਮਾਤਮਾ ਦੀ ਮਹਿਮਾ ਕਦੇ ਖਤਮ ਹੋਣ ਵਾਲੀ ਨਹੀਂ ਹੈ। ਤਾਂ ਆਪਾਂ ਦਸ ਮਿੰਟ ਦੀ ਵੀਡੀਓ ਬਣਾਈ ਦੀ ਹੈ, ਕਈ ਵਾਰ ਇੱਕ ਦੋ ਮਿੰਟ ਉੱਤੇ ਵੀ ਹੋ ਜਾਂਦੇ ਨੇ। ਸੋ ਇਹਦੇ ਵਿੱਚ ਤਾਂ ਬਹੁਤ ਥੋੜ੍ਹੀ ਗੱਲ ਹੁੰਦੀ ਆ, ਕਦੇ ਮੌਕਾ ਮਿਲਿਆ ਤਾਂ ਕਾਫੀ ਗੱਲਾਂ ਸੁਣਾਵਾਂਗੇ, ਸੋ ਮਾਲਕ ਨੇ ਚਾਹਿਆ ਤਾਂ। ਪਰ ਇੱਥੇ ਕੁਝ ਮਜਬੂਰੀਆਂ ਦੇ ਕਾਰਨ ਆਪਾਂ ਹਜੇ ਗੱਲ ਜਿਹੜੀ ਅੱਗੇ ਨਹੀਂ ਲਿਜਾ ਸਕਦੇ ਜੀ। ਸੋ ਕੋਸ਼ਿਸ਼ ਕਰਿਆ ਕਰੋ ਕਿ ਵੀਡੀਓ ਨੂੰ ਹੀ ਪੂਰਾ ਸੁਣ ਲਿਆ ਕਰੋ ਜੀ। ਇੱਕ ਹੀ ਬੇਨਤੀ ਆ, ਜੇਕਰ ਹਜੇ ਵੀ ਲਾਈਕ ਨਹੀਂ ਕੀਤਾ ਤਾਂ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਵੀਡੀਓ ਹਰ ਰੋਜ਼ ਪੂਰੀ ਸੁਣਦੇ ਹਾਂ। ਸੋ ਇਹਨਾਂ ਦਾ ਨਾਮ ਕਮਲਜੀਤ ਹੈ ਤੇ ਪਿੰਡ ਬੁੱਕਲਵਾਲਾ ਤੇ ਜ਼ਿਲ੍ਹਾ ਮੋਗਾ। ਸੋ ਵੈਸੇ ਪਿੰਡ ਸਾਨੂੰ ਥੋੜ੍ਹਾ ਔਖਾ ਲੱਗਦਾ, ਆਪਾਂ ਅੱਗੇ ਵੀ ਇੱਕ ਦੋ ਵਾਰ ਕਮੈਂਟ ਇਹ ਦੱਸ ਚੁੱਕੇ ਹਾਂ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਵੀਡੀਓ ਨੂੰ ਸੁਣਦੇ ਹੋ ਜੀ, ਤੁਹਾਨੂੰ ਚੰਗੀਆਂ ਲੱਗਦੀਆਂ ਤੇ ਤੁਸੀਂ ਪੂਰੀ ਵੀਡੀਓ ਸੁਣਦੇ ਹੋ, ਕਿਉਂਕਿ ਕਮੈਂਟਾਂ ਤੋਂ ਹੀ ਹਿਸਾਬ ਲੱਗ ਜਾਂਦਾ ਕਿ ਹਰ ਰੋਜ਼ ਤੁਸੀਂ ਵੀਡੀਓ ਸੁਣਨ ਵਾਲੇ ਹੋ ਤੇ ਪੂਰੀ ਸੁਣਦੇ ਹੋ, ਇਹ ਵੀ ਲਿਖਦੇ ਹੋ। ਸੋ ਪਰਮਾਤਮਾ ਦੇ ਚਰਨਾਂ ਵਿੱਚ ਇਹ ਜੋ ਸਮਾਂ ਅੱਜ ਕੱਢ ਰਹੇ ਹੋ, ਇਹ ਲਿਖਿਆ ਜਾ ਰਿਹਾ ਹੈ। ਸੋ ਇਸ ਲਈ ਆਪਾਂ ਹੁਣ ਜੋ ਗੱਲ ਕੀਤੀ ਹੈ ਵੀਡੀਓ ਰਾਹੀਂ ਕਿ ਤੁਹਾਨੂੰ ਤੁਹਾਡੇ ਗੁਰੂ ਪੀਰ ਦਾ ਵਾਸਤਾ ਹੈ, ਜੇਕਰ ਵੀਡੀਓ ਸ਼ੁਰੂ ਕੀਤੀ ਤਾਂ ਪੂਰੀ ਜ਼ਰੂਰ ਸੁਣਨਾ। ਸੋ ਜਿਹੜਾ ਤਾਂ ਗੁਰੂ ਦੇ ਬਚਨਾਂ 'ਤੇ ਖੜ੍ਹ ਜਾਂਦਾ ਹੈ, ਉਹ ਫਿਰ ਇਸ ਗੱਲ ਨੂੰ ਜ਼ਰੂਰ ਧਿਆਨ 'ਚ ਰੱਖਦਾ ਹੈ ਕਿ ਜਿੱਥੇ ਸਾਡੇ ਗੁਰੂ ਪੀਰ ਦਾ ਨਗਮਾ ਪੈ ਗਿਆ, ਉਹ ਹੁਣ ਅਸੀਂ ਕਰਮ ਕਰਕੇ ਹੀ ਰਹਿਣਾ। ਅਤੇ ਜਿਹੜਾ ਐਡੇ ਕੁ ਫੈਸਲੇ ਲੈਣ ਲੱਗ ਪਿਆ, ਇਹਨਾਂ 'ਚ ਖਰਾ ਉਤਰ ਗਿਆ, ਅਤੇ ਉਹ ਇਨਸਾਨ ਕੱਲ੍ਹ ਵੱਡੇ ਫੈਸਲੇ ਵੀ ਲੈਣ ਦੇ ਕਾਬਲ ਹੋ ਜਾਂਦਾ, ਕਿਉਂਕਿ ਮਾਲਕ ਉਸ ਤਰ੍ਹਾਂ ਦਾ ਫਿਰ ਬਣਾ ਦਿੰਦਾ ਹੈ। ਸੋ ਇਸ ਕਰਕੇ ਵੀਡੀਓ ਨੂੰ ਪੂਰੀ ਸੁਣਿਆ ਕਰੋ। ਤੁਹਾਡੇ ਤੋਂ ਵੀ ਇਹ ਇੱਕ ਕਰਮ ਕਰਾਉਣ ਦੀ ਆਪਾਂ ਪੂਰੀ ਕੋਸ਼ਿਸ਼ ਕਰਨੀ ਹੈ ਕਿ ਦਸ ਮਿੰਟ ਦਾ ਸਮਾਂ ਵਿਅਰਥਾ ਨਾ ਜਾਵੇ, ਨਾ ਹੀ ਲੰਘਾਓ ਅਤੇ ਪੂਰੀ ਸੁਣੋ, ਕਿਉਂਕਿ ਤੁਹਾਡੇ ਗੁਰੂ ਪੀਰ ਦਾ ਜਿੱਥੇ ਨਗਮਾ ਪੈ ਗਿਆ ਉੱਥੇ ਤੁਹਾਨੂੰ ਖੜ੍ਹਨਾ ਚਾਹੀਦਾ ਆ। ਜੇਕਰ ਉਹਦੇ ਤੋਂ ਆਸ ਰੱਖਦੇ ਹੋ ਤਾਂ ਫਿਰ ਵਿਸ਼ਵਾਸ ਵੀ ਰੱਖੋ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ, ਜੇਕਰ ਗੱਲ ਸਮਝ ਵਿੱਚ ਆ ਜਾਵੇ। ਸੋ ਇਹ ਦੋਨਾਂ ਗੱਲਾਂ 'ਚੋਂ ਇੱਕ ਗੱਲ ਫੜਨ ਦੀ ਜ਼ਰੂਰਤ ਹੈ। ਜਿਹੜੇ ਇਨਸਾਨ ਨੇ ਇਹ ਇੱਕ ਗੱਲ 'ਤੇ ਧਿਆਨ ਦੇ ਲਿਆ, ਇੱਕ ਗੱਲ ਨੂੰ ਯਾਦ ਰੱਖ ਲਿਆ, ਸੋ ਉਹ ਇਨਸਾਨ ਕਦੇ ਵੀ ਡੋਲ ਨਹੀਂ ਸਕਦਾ। ਜੇਕਰ ਅੱਜ ਕੋਈ ਪਰੇਸ਼ਾਨੀ ਆਵੇਗੀ ਤਾਂ ਕੱਲ੍ਹ ਉਹ ਫਿਰ ਮੁਰਸ਼ਿਦ ਤੁਹਾਡੇ ਮਨ ਵਿੱਚ ਖੁਸ਼ੀਆਂ ਭਰ ਦੇਵੇਗਾ, ਫਿਰ ਆਪਣੇ ਨਾਲ ਜੋੜ ਲਵੇਗਾ। ਕਿਉਂਕਿ ਜਿਹਦੇ 'ਤੇ ਇਹੋ ਜਿਹੀ ਪਰੇਸ਼ਾਨੀ ਆਵੇਗੀ, ਸਮਝ ਲੈਣਾ ਕਿ ਜੇਕਰ ਅੱਜ ਪਰੇਸ਼ਾਨੀ ਆਈ ਆ ਤੇ ਕੱਲ੍ਹ ਉਹ ਮਾਲਕ ਨੇ ਫਿਰ ਸਾਨੂੰ ਜੋੜ ਲੈਣਾ ਆ।
ਕੋਈ ਰਸਤਾ ਦਿਖਾਵੋ ਸੋਹਣੇ ਪੀਰ ਦਾ, ਮੈਂ ਤੇ ਮਿਲਣਾ ਹੈ ਉਸ ਸੋਹਣੇ ਪੀਰ ਨੂੰ, ਮੈਂ ਤੇ ਮਿਲਣਾ ਹੈ ਉਸ ਸੋਹਣੇ ਪੀਰ ਬਿਨਾਂ ਪੀਰ ਮੇਰਾ ਲੱਗਦਾ ਨਾ ਚਿੱਤ ਏ, ਬਿਨਾਂ ਪੀਰ ਮੇਰਾ ਲੱਗਦਾ ਨਾ ਚਿੱਤ ਜੀ।
ਸੋ ਜਦੋਂ ਪਰੇਸ਼ਾਨੀ ਹਰ ਇੱਕ ਨੂੰ ਆਉਂਦੀ ਹੈ, ਉਦੋਂ ਇਵੇਂ ਲੱਗਦਾ ਹੈ ਕਿ ਹੁਣ ਸਭ ਕੁਛ ਖਤਮ ਹੋ ਗਿਆ, ਪਰ ਜਿਹੜਾ ਪਰਮਾਤਮਾ ਨਾਲ ਜੁੜਿਆ ਹੁੰਦਾ ਹੈ, ਉਹਨੂੰ ਫਿਰ ਜਦੋਂ ਪਰਮਾਤਮਾ ਕੋਈ ਨਾ ਕੋਈ ਸੰਕੇਤ ਦੇ ਦਿੰਦਾ ਜਾਂ ਕਿਸੇ ਦੇ ਥਰੂ ਕੋਈ ਗੱਲ ਮੂਹਰੇ ਰੱਖ ਦੇਣੀ ਜਾਂ ਸੁਪਨੇ ਰਾਹੀਂ ਦਿਖਾ ਦੇਣਾ, ਤਾਂ ਫਿਰ ਉਹ ਇਨਸਾਨ ਫਿਰ ਤੋਂ ਆਪਣੇ ਮੁਰਸ਼ਿਦ 'ਤੇ ਯਕੀਨ ਕਰਨ ਲੱਗ ਪੈਂਦਾ, ਕਿਉਂਕਿ ਉਹਨੇ ਖੁਸ਼ੀ ਹਮੇਸ਼ਾ ਉਸ ਗੱਲ ਵਿੱਚ ਲੱਭਣੀ ਹੈ ਜਿੱਥੇ ਉਹਦੇ ਮਾਲਕ ਦੀ ਗੱਲ ਚੱਲਦੀ ਹੋਵੇ ਅਤੇ ਜਿੱਥੇ ਲੱਗੇ ਕਿ ਹੁਣ ਮੈਂ ਟੁੱਟ ਗਿਆ, ਮੇਰੀ ਹੈਲਪ ਨਹੀਂ ਮਾਲਕ ਕਰ ਰਿਹਾ, ਉੱਥੇ ਕੋਈ ਨਾ ਕੋਈ ਫਿਰ ਸੰਕੇਤ ਮਿਲ ਗਿਆ।
ਕੋਈ ਰਸਤਾ ਦਿਖਾਵੋ ਸੋਹਣੇ ਪੀਰ ਦਾ, ਕੋਈ ਰਸਤਾ ਦਿਖਾ ਦਿਓ ਸੋਹਣੇ ਪੀਰ ਦਾ। ਬਿਨਾਂ ਗੁਰੂ ਤੇਰੇ ਪੱਲੇ ਪੈਣਾ ਕੱਖ ਨਹੀਂ, ਬਿਨਾਂ ਗੁਰੂ ਤੇਰੇ ਪੱਲੇ ਪੈਣਾ ਕੱਖ ਨਾ।
ਸੋ ਇਹ ਜੋ ਇਨਸਾਨ ਇਹੋ ਜਿਹੇ ਹੁੰਦੇ ਨੇ, ਇੰਨੀ ਕੁ ਖੁਸ਼ੀ ਵਿੱਚ ਵੀ ਖੁਸ਼ ਰਹਿਣ ਵਾਲੇ ਹੁੰਦੇ ਨੇ, ਸੋ ਉਹਦੇ 'ਤੇ ਮਾਲਕ ਹੋਰ ਵੀ ਜ਼ਿਆਦਾ ਕਿਰਪਾ ਕਰ ਦਿੰਦਾ ਹੈ।
ਤੇਰੀ ਦੇਖਣ ਵਾਲੀ ਅੱਖ ਨਾ, ਤੇਰੀ ਦੇਖਣ ਵਾਲੀ ਅੱਖ ਨਾ।
ਸੋ ਇਸ ਕਰਕੇ ਮਾਲਕ ਦੇ ਸੰਕੇਤਾਂ ਨੂੰ ਸਮਝਿਆ ਕਰੋ। ਜਦੋਂ ਪਰੇਸ਼ਾਨੀ ਵਿੱਚ ਹੁੰਦੇ ਹੋ ਅਤੇ ਉਸੀ ਪਲ ਪਰਮਾਤਮਾ ਫਿਰ ਤੁਹਾਨੂੰ ਆਪਣੇ ਨਾਲ ਜੋੜਦਾ ਹੈ।
ਅੱਖੀਂ ਸੁਰਮਾ ਤੂੰ ਪਾ ਲੈ ਗੁਰੂ ਗਿਆਨ ਦਾ, ਅੱਖੀਂ ਸੁਰਮਾ ਤੂੰ ਪਾ ਲੈ ਗੁਰੂ ਗਿਆਨ ਦਾ।
ਕੁਝ ਇਹੋ ਜਿਹੀਆਂ ਗੱਲਾਂ ਤੁਹਾਡੇ ਸਾਹਮਣੇ ਆ ਜਾਂਦੀਆਂ, ਸੰਕੇਤ ਮਿਲ ਜਾਂਦੇ ਨੇ ਜਿਨ੍ਹਾਂ ਦੇ ਨਾਲ ਤੁਸੀਂ ਜੁੜ ਜਾਂਦੇ ਹੋ, ਤਾਂ ਫਿਰ ਸ਼ੁਕਰਾਨਾ ਮਾਲਕ ਦਾ ਜ਼ਰੂਰ ਕਰਿਆ ਕਰੋ ਕਿ ਮਾਲਕ ਜੀ, ਤੁਸੀਂ ਤਾਂ ਹਰ ਪਲ ਹਰ ਟਾਈਮ ਮੇਰੇ ਨਾਲ ਆ, ਸਭ ਕੁਛ ਦੇਖਦੇ ਆ, ਸੁਣਦੇ ਵੀ ਆ, ਸੋ ਤੁਸੀਂ ਸਭ ਕੁਝ ਜਾਣੀ ਜਾਣਾ।
ਬੂਹਾ ਲੱਭ ਜੂਗਾ ਯਾਰ ਦੇ ਮਕਾਨ ਦਾ, ਬੂਹਾ ਲੱਭ ਜੂਗਾ ਪੀਰ ਦੇ ਮਕਾਨ ਦਾ।
ਸ਼ੁਕਰਾਨਾ ਕਰਨਾ ਕਦੇ ਨਾ ਭੁੱਲੋ। ਅਤੇ ਹੁਣ ਆਪਾਂ ਗੱਲ ਕਰੀਏ, ਸੋ ਪਹਿਲੀ ਜੋ ਗੱਲ ਹੈ, ਇਹ ਗੱਲ ਵਿਚਾਰਨੀ ਹੈ ਕਿ ਜਦੋਂ ਆਪਾਂ ਕਿਸੇ ਦੇ ਨਾਲ ਕਿਤੇ ਵੀ ਜਾਂਦੇ ਹਾਂ, ਜਾਣੀ ਕਿ ਕਿਸੇ ਦੇ ਨਾਲ ਚੱਲ ਜਾਈਏ ਤਾਂ ਵੀ ਆਪਾਂ ਯਕੀਨ ਕਰਕੇ ਤੁਰਦੇ ਹਾਂ ਕਿ ਆਪਾਂ ਘਰੋਂ ਤੁਰ ਪਏ, ਜਿਸ ਮੁਕਾਮ 'ਤੇ ਜਾਣਾ ਆ, ਜਿਸ ਜਗ੍ਹਾ 'ਤੇ ਅਸੀਂ ਅੱਜ ਪਹੁੰਚਣਾ ਹੈ, ਉੱਥੇ ਤੱਕ ਇਹ ਸਾਨੂੰ ਜ਼ਰੂਰ ਪਹੁੰਚਾਏਗਾ ਇਨਸਾਨ। ਸੋ ਜਦੋਂ ਤੁਸੀਂ ਇਹ ਸੋਚ ਰੱਖ ਕੇ ਤੁਰਦੇ ਹੋ, ਬੇਫਿਕਰ ਹੋ ਕੇ ਤੁਰਦੇ ਹੋ, ਤਾਂ ਤੁਹਾਨੂੰ ਉਹ ਰਸਤਾ ਮਿਲ ਵੀ ਜਾਂਦਾ, ਤੁਸੀਂ ਆਪਣੀ ਮੰਜ਼ਿਲ ਤੱਕ ਪਹੁੰਚ ਵੀ ਜਾਂਦੇ, ਯਕੀਨ ਕਰਦੇ ਹੋ।
ਗੁਰੂ ਦੇ ਮਿਲਣੀ ਢੋਈ ਨਹੀਂ, ਬਿਨਾਂ ਗੁਰੂ ਦੇ ਮਿਲਣੀ ਢੋਈ ਨਹੀਂ। ਜੇ ਤੂੰ ਪਹੁੰਚਣਾ ਹੈ ਉਸ ਡਾਢੇ ਪੀਰ ਤਾਈਂ, ਜੇ ਤੂੰ ਪਹੁੰਚਣਾ ਹੈ ਉਸ ਡਾਢੇ ਪੀਰ ਤਾਈਂ।
ਸੋ ਜਦੋਂ ਜਾਂ ਫਿਰ ਘਰਦੇ ਦੇ ਨਾਲ ਕਿਤੇ ਜਾਂਦੇ ਹੋ ਤਾਂ ਵੀ ਇਹ ਸੋਚ ਹੁੰਦੀ ਆ, ਜਾਣ ਪਹਿਚਾਣ ਵਾਲੇ ਦੇ ਨਾਲ ਜਾਂਦੇ ਤਾਂ ਵੀ ਇਹ ਸੋਚ ਇਨਸਾਨ ਦੀ ਹੁੰਦੀ ਆ ਕਿ ਅਸੀਂ ਸਹੀ ਜਗ੍ਹਾ 'ਤੇ ਪਹੁੰਚ ਜਾਣਾ, ਫਿਕਰ ਦੀ ਲੋੜ ਨਹੀਂ। ਘਰਦਿਆਂ ਨੂੰ ਇਹ ਗੱਲ ਇਨਸਾਨ ਕਹਿ ਕੇ ਤੁਰਦਾ। ਅਤੇ ਹੁਣ ਜਦੋਂ ਕਿਤੇ ਬੱਸ ਰਾਹੀਂ ਜਾਣਾ ਹੋਵੇ ਜਾਂ ਕੋਈ ਗੱਡੀ ਕੀਤੀ ਹੋਈ ਆ, ਉਹਦੇ ਥਰੂ ਆਪਾਂ ਉਸ ਮੁਕਾਮ ਤੱਕ ਪਹੁੰਚਣਾ ਆ ਜਿੱਥੇ ਅਸੀਂ ਜਾਣਾ ਚਾਹੁੰਦੇ ਹਾਂ, ਅਤੇ ਹੁਣ ਉਹ ਬੱਸ ਵਾਲੇ 'ਤੇ ਯਕੀਨ ਕਰਕੇ ਆਪਾਂ ਉਸ ਬੱਸ ਵਿੱਚ ਬੈਠ ਜਾਂਦੇ ਹਾਂ, ਸੋ ਉਸ ਗੱਡੀ ਵਿੱਚ ਬੈਠ ਜਾਂਦੇ ਹਾਂ।
ਕਿ ਇਹ
ਇਨਸਾਨ ਸਾਨੂੰ ਸਹੀ ਜਗ੍ਹਾ 'ਤੇ ਜ਼ਰੂਰ ਪਹੁੰਚਾਏਗਾ ਕਿਉਂਕਿ ਇਹਨਾਂ ਦਾ ਇਹ ਕੰਮ ਆ। ਸੋ ਯਕੀਨ ਕਰਕੇ ਬੈਠ ਜਾਂਦੇ, ਜਦ ਕਿ ਆਪਾਂ ਉਹਨੂੰ ਜਾਣਦੇ ਤੱਕ ਨਹੀਂ ਕਿ ਇਹ ਇਨਸਾਨ ਕਿਹੋ ਜਿਹਾ ਆ। ਸੋ ਜਦ ਆਪਾਂ ਉਸ ਇਨਸਾਨ 'ਤੇ ਵਿਸ਼ਵਾਸ ਕਰ ਸਕਦੇ ਜਿਹਨੂੰ ਕਦੇ ਦੇਖਿਆ ਨਹੀਂ ਹੈ, ਸੋ ਜਿਹਦੇ ਬਾਰੇ ਕੁਝ ਜਾਣਦੇ ਨਹੀਂ, ਕੌਣ ਹੈਗਾ, ਕਿੱਥੋਂ ਦਾ, ਕੀ ਨਾਮ ਆ, ਬਿਨਾਂ ਪੁੱਛੇ ਆਪਾਂ ਉਸ ਗੱਡੀ ਵਿੱਚ ਚੜ੍ਹ ਜਾਂਦੇ ਹਾਂ ਕਿ ਅਸੀਂ ਇਸ ਜਗ੍ਹਾ 'ਤੇ ਜਾਣਾ ਕਹਿ ਦਿੰਦੇ ਅਤੇ ਉਹ ਪਹੁੰਚਾ ਵੀ ਦਿੰਦੇ ਆ। ਸੋ ਇੱਥੇ ਆਪਾਂ ਵਿਸ਼ਵਾਸ ਕਰਦੇ ਇਨਸਾਨਾਂ 'ਤੇ। ਸੋ ਹੁਣ ਇੱਥੇ ਦੂਸਰੀ ਗੱਲ ਕਰੀਏ, ਸੋ ਦੂਸਰੀ ਗੱਲ ਹੈ ਕਿ ਰੱਬ ਘਰ ਦਾ ਰਸਤਾ। ਸੋ ਰੱਬ ਘਰ ਦੇ ਰਸਤੇ ਜੇਕਰ ਜਾਣਾ ਹੈ ਤਾਂ ਉੱਥੇ ਅਸੀਂ ਕਈ ਸੋਚ ਵਿਚਾਰਾਂ ਕਰਦੇ ਹਾਂ ਕਿ ਅਸੀਂ ਗੁਰੂ ਬਣਾਉਣ ਲੱਗੇ ਹਾਂ, ਕੀ ਇਹ ਗੁਰੂ ਸਹੀ ਹੈ, ਸੋ ਕੀ ਇਹ ਸਾਨੂੰ ਸਹੀ ਰਸਤੇ 'ਤੇ ਪਾ ਸਕਦਾ। ਬਹੁਤ ਤਰ੍ਹਾਂ ਦੀਆਂ ਵਿਚਾਰਾਂ ਮਨ ਵਿੱਚ ਆਉਂਦੀਆਂ ਹੈ ਅਤੇ ਵਿਸ਼ਵਾਸ ਇਨਸਾਨ ਕਰ ਹੀ ਨਹੀਂ ਪਾਉਂਦਾ ਕਿ ਅਸੀਂ ਸੱਚਮੁੱਚ ਉਸ ਪਰਮਾਤਮਾ ਤੱਕ ਪਹੁੰਚ ਸਕਦੇ ਹਾਂ। ਸੋ ਬਹੁਤ ਤਰ੍ਹਾਂ ਦੇ ਝੇੜੇ
ਇਨਸਾਨ ਦੇ ਅੰਦਰ ਚੱਲਦੇ ਆ। ਜਦ ਕਿ ਉਹ ਰੱਬ ਦੇ ਬਣਾਏ ਹੋਏ ਬੰਦੇ 'ਤੇ ਅਸੀਂ ਯਕੀਨ ਕਰ ਸਕਦੇ ਹਾਂ, ਬਲਕਿ ਉਹਦੇ ਬਾਰੇ ਅਸੀਂ ਕੁਝ ਜਾਣਦੇ ਵੀ ਨਹੀਂ ਕੌਣ ਹੈਗਾ, ਕਿੱਥੋਂ ਦਾ ਹੈਗਾ। ਸੋ ਉਹ 'ਤੇ ਯਕੀਨ ਕਰਕੇ ਤੁਰਦੇ ਹਾਂ ਤਾਂ ਫਿਰ ਉਹ ਰੱਬ 'ਤੇ ਯਕੀਨ
ਕਿਉਂ ਨਹੀਂ ਇਨਸਾਨ ਕਰ ਪਾਉਂਦਾ? ਸੋ ਜੇਕਰ ਤੁਸੀਂ ਰੱਬ 'ਤੇ ਯਕੀਨ ਰੱਖੋਗੇ, ਜੋ ਅਸੀਂ ਰਸਤਾ ਫੜਿਆ ਹੋਇਆ ਆ, ਗੁਰ ਧਾਰਨਾ ਕੀਤੀ ਹੋਈ ਆ ਤੇ ਗੁਰੂ ਦੇ ਦੱਸੇ ਹੋਏ ਬੋਲਾਂ 'ਤੇ ਚੱਲਣਾ ਹੈ, ਜੋ ਗੁਰੂ ਨੇ ਵਚਨ ਕਰ ਦਿੱਤੇ, ਇੱਕ ਵਾਰ ਗੱਲਾਂ ਕਹਿ ਦਿੱਤੀਆਂ, ਉਹਨਾਂ ਨੂੰ ਯਾਦ ਰੱਖਣਾ ਹੈ ਤੇ ਇਹਨਾਂ ਨੂੰ ਯਾਦ ਰੱਖ ਕੇ ਅਸੀਂ ਉਸੇ ਰਸਤੇ 'ਤੇ ਤੁਰਨਾ ਜਿਸ ਰਸਤੇ 'ਤੇ ਸਾਨੂੰ ਇਸ ਗੁਰੂ ਨੇ ਚੱਲਣ ਨੂੰ ਕਹਿ ਦਿੱਤਾ ਹੈ। ਤੇ ਜਦੋਂ ਤੁਸੀਂ ਵਿਸ਼ਵਾਸ ਰੱਖ ਕੇ ਉਸ ਰਸਤੇ 'ਤੇ ਤੁਰੋਗੇ ਤਾਂ ਪਰਮਾਤਮਾ ਦਾ ਘਰ ਤੁਹਾਨੂੰ ਲੱਭ ਜਾਵੇਗਾ। ਸੋ ਉਹਨਾਂ ਦੇ ਘਰ ਦਾ ਦਰਵਾਜ਼ਾ ਤੁਹਾਨੂੰ ਲੱਭ ਜਾਵੇਗਾ, ਜਿੱਥੇ ਕਿ ਹਰ ਇੱਕ ਨੂੰ ਪਹੁੰਚਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਸੋ ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ। ਸੋ ਗੁਰੂ 'ਤੇ ਵਿਸ਼ਵਾਸ ਰੱਖਿਆ ਕਰੋ ਕਿ ਜੇਕਰ ਗੁਰ ਧਾਰਨਾ ਕੀਤੀ ਆ ਤੇ ਕੋਈ ਰੁਤਬਾ ਉਹ ਮਾਲਕ ਨੇ ਇਹਨਾਂ ਨੂੰ ਦੇ ਕੇ ਇਸ ਧਰਤੀ 'ਤੇ, ਦੁਨੀਆ 'ਤੇ ਭੇਜਿਆ ਹੈ, ਜੋ ਕਿ ਰੂਹਾਂ ਦਾ ਸੁਧਾਰ ਕਰ ਰਹੇ ਆ, ਆਪਣੇ ਚਰਨਾਂ ਨਾਲ ਲਾ ਕੇ ਉਸ ਪਰਮਾਤਮਾ ਤੱਕ ਇਹ ਰੂਹਾਂ ਨੂੰ ਪਹੁੰਚਾ ਰਹੇ ਆ। ਸੋ ਨਾਮ ਸ਼ਬਦ ਦੀ ਦਾਤ ਦੇ ਰਹੇ ਆ। ਸੋ ਜਦੋਂ ਤੁਸੀਂ ਗੁਰੂ ਦੀਆਂ ਦੱਸੀਆਂ ਗੱਲਾਂ 'ਤੇ ਤੁਰੋਗੇ ਤਾਂ ਤੁਸੀਂ ਵਿਸ਼ਵਾਸ ਰੱਖ ਕੇ ਤੁਰੋਗੇ ਤਾਂ ਇੱਕ ਦਿਨ ਉਹ ਮੰਜ਼ਿਲ ਤੱਕ ਪਹੁੰਚੋਗੇ, ਪਰਮਾਤਮਾ ਦੇ ਨਾਲ ਤੁਹਾਡਾ ਮਿਲਾਪ ਹੋਵੇਗਾ, ਚੁਰਾਸੀ ਦੇ ਗੇੜ 'ਚੋਂ ਨਿਕਲ ਜਾਓਗੇ। ਸੋ ਯਕੀਨ ਕਰਨ ਦੀ ਜ਼ਰੂਰਤ ਹੈ, ਜਿਵੇਂ ਹਰ ਇੱਕ ਇਨਸਾਨ 'ਤੇ, ਬਲਕਿ ਇੱਥੇ ਆਪਾਂ ਸਭ ਜਾਣਦੇ ਕਿ ਅੱਜ ਕੱਲ੍ਹ ਵਿਸ਼ਵਾਸ ਦੇ ਲਾਇਕ ਕੋਈ ਹੈ ਨਹੀਂ, ਜ਼ਿਆਦਾ ਤੱਕ ਠੱਗੀ ਚੱਲਦੀ ਹੈ। ਸੋ ਵਿਸ਼ਵਾਸ ਕਰਨ ਵਾਲੀ ਕੋਈ ਗੱਲ ਹੀ ਨਹੀਂ ਰਹਿ ਗਈ, ਫਿਰ ਵੀ ਇਨਸਾਨ ਵਿਸ਼ਵਾਸ ਕਰਦਾ ਤਾਂ ਫਿਰ ਪਰਮਾਤਮਾ 'ਤੇ ਵਿਸ਼ਵਾਸ ਕਿਉਂ ਨਹੀਂ ਕਰ ਪਾਉਂਦੇ? ਸੋ ਪਰਮਾਤਮਾ 'ਤੇ ਵਿਸ਼ਵਾਸ ਰੱਖੋ, ਪਰੇਸ਼ਾਨੀ ਜੇਕਰ ਆਉਂਦੀ ਵੀ ਹੈ ਤਾਂ ਉਹ ਚਲੀ ਵੀ ਜਾਵੇਗੀ। ਜੇਕਰ ਯਕੀਨ ਰੱਖੋਗੇ
ਤਾਂ ਪਰਮਾਤਮਾ ਤੱਕ ਪਹੁੰਚ ਪਾਉਂਗੇ। ਵਿਸ਼ਵਾਸ ਰੱਖ ਕੇ ਇੱਕ ਦਰ 'ਤੇ ਹੋ ਕੇ ਬੈਠ ਜਾਓ ਅਤੇ ਇੱਕ ਰਸਤੇ 'ਤੇ ਤੁਰੇ ਰਹੋ, ਚਾਹੇ ਜਿੱਡੀ ਮਰਜ਼ੀ ਪਰੇਸ਼ਾਨੀ ਕਿਉਂ ਨਾ ਆ ਜਾਵੇ। ਸੋ ਕਦੇ ਵੀ ਇਹ ਨਾ ਸੋਚੋ ਕਿ ਸ਼ਾਇਦ ਜਿਨ੍ਹਾਂ ਨੂੰ ਮੰਨਦੇ ਇਹ ਨਹੀਂ ਸਾਨੂੰ ਬਚਾ ਸਕਦੇ, ਇਹ ਸਾਡੀ ਮਦਦ ਨਹੀਂ ਕਰ ਸਕਦੇ, ਹੋਰ ਕਿਤੇ ਚੱਲੀਏ, ਹੋਰ ਕੋਈ ਸਾਡੀ ਸਹਾਇਤਾ ਸ਼ਾਇਦ ਕਰ ਦੇਵੇਗਾ, ਹੋਰ ਕਿਤੇ ਜਗ੍ਹਾ 'ਤੇ ਜਾਈਏ, ਪੁੱਛ ਪਵਾਈਏ, ਕਿਸੇ ਹੋਰ ਬਾਬੇ ਕੋਲ ਜਾਈਏ। ਸੋ ਜਿਹੜਾ ਇਹੋ ਜਿਹੀ ਸੋਚ ਰੱਖ ਕੇ ਚੱਲਦਾ ਹੈ, ਉਹ ਫਿਰ ਭਟਕਦਾ ਰਹਿ ਜਾਂਦਾ, ਉਹ ਕਦੇ ਵੀ ਮੰਜ਼ਿਲ ਤੱਕ ਪਹੁੰਚ ਨਹੀਂ ਸਕਦਾ। ਸੋ ਰਸਤਾ ਇੱਕ ਫੜੋ, ਇੱਕ ਰਸਤੇ 'ਤੇ ਤੁਰੇ ਰਹੋ, ਇੱਕ ਦਿਨ ਇਹ ਤੁਹਾਡੀ ਮਿਹਨਤ ਦਾ ਮੁੱਲ ਜ਼ਰੂਰ ਪਵੇਗਾ। ਅਤੇ ਮਨ ਵਿਸ਼ਵਾਸ ਪੱਕਾ ਹੋਣਾ ਚਾਹੀਦਾ ਹੈ ਅਤੇ ਮਨ ਸਾਫ਼ ਹੋਣਾ ਚਾਹੀਦਾ ਹੈ। ਜਦੋਂ ਮਨ ਸਾਫ਼ ਹੋਵੇਗਾ ਤਾਂ ਫਿਰ ਉਹ ਮਾਲਕ ਇੱਕ ਦਿਨ ਤੁਹਾਨੂੰ ਖਿੱਚ ਕੇ ਆਪ ਪਾਰ ਲਗਾ ਦੇਵੇਗਾ। ਜਦੋਂ ਅਜਨਬੀ 'ਤੇ ਯਕੀਨ ਕਰ ਸਕਦੇ ਤਾਂ ਉੱਥੇ ਉਹ ਮਾਲਕ 'ਤੇ ਯਕੀਨ ਕਰੋ ਜਿਹਨੇ ਸਭ ਨੂੰ ਸਾਜਿਆ ਹੈ ਜੀ। ਸੋ ਵੀਡੀਓ ਚੰਗੀ ਲੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨੀ ਜੀ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।